ਗੱਲ ਜ਼ਰੂਰ ਕਵਾਂਗਾ ਤੇ ਗੁਰੂ ਨਾਨਕ ਦੇ ਸਿੱਖੋ, ਇੱਕ ਇੱਕ ਜਪਜੀ ਦਾ ਪਾਠ ਜ਼ਰੂਰ ਕਰਿਆ ਕਰੋ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਜਿਨਕੀ ਬਾਤ ਸੁਣਾਤੇ ਹੋ ਉਨਕੀ ਬਾਤ ਵੀ ਸਮਝੋ। ਜਿਨ੍ਹਾਂ ਦੇ ਤੁਸੀਂ ਘਰ ਆਏ ਹੋ ਨਾ, ਉਹਨਾਂ ਦੀ ਗੱਲ ਵੀ ਸਮਝੋ, ਗੱਲ ਕਹਿਣ ਕੀ ਲੱਗੇ। ਆਓ ਮੈਂ ਬੜਾ ਪਿਆਰ ਦੇ ਨਾਲ ਇੱਕ ਸੰਤਾਂ ਦੀ ਚੀਜ਼ ਗਵਾ ਕੇ ਥੋੜੇ ਸਮੇਂ ਦੇ ਵਿੱਚ ਤੁਹਾਡੇ ਕੋਲ ਸਮਾਪਤੀ ਦਾ ਖਾਸ ਕਰਾਂ।
ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਮੇਰੀ ਵੀ ਨਿਰਾਲੀ, ਤੇਰੀ ਪੀਰੀ ਵੀ ਨਿਰਾਲੀ ਏ। ਫੁੱਲਾਂ ਮੁਰਝਾਇਆ ਤਾਈਂ ਬਖਸ਼ ਦਿੱਤੀ ਲਾਲੀ ਏ। ਮੇਰੀ ਵੀ ਨਿਰਾਲੀ, ਤੇਰੀ ਪੀਰੀ ਵੀ ਨਿਰਾਲੀ ਏ। ਫੁੱਲਾਂ ਮੁਰਝਾਇਆ ਤਾਈਂ ਬਖਸ਼ ਦਿੱਤੀ ਲਾਲੀ ਏ। ਜੋਸੀ ਉੱਤੇ ਜੋਸੀ ਜੱਗ ਦਿਆਂ ਲੋਕਾਂ ਤੇਰੀ ਕਾਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ, ਤੇਰੇ ਚੋਜ ਦਾਤਾ ਰੱਖ ਲਿਆ ਜ਼ਾਲਿਮਾਂ ਨੂੰ ਪਾ ਕੇ ਨੱਕ ਨੱਥ ਹੈ। ਸਾਰੀਆਂ ਨਿਆਮਤਾਂ ਦੀ ਚਾਬੀ ਤੇਰੇ ਹੱਥ ਹੈ। ਰੱਖ ਲਿਆ ਜ਼ਾਲਿਮਾਂ ਨੂੰ ਪਾ ਕੇ ਨੱਕ ਨੱਥ ਹੈ। ਸਾਰੀਆਂ ਨਿਆਮਤਾਂ ਦੀ ਚਾਬੀ ਤੇਰੇ ਹੱਥ ਹੈ। ਦਰ ਡਿੱਗੀਆਂ ਦੇ, ਦਰ ਡਿੱਗੀਆਂ ਦੇ ਕਾਜ ਸਵਾਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ, ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਲੈ ਕੇ ਫਰਿਆਦ ਦਰ ਆਈ ਸੀ ਸਲਖਣੀ, ਪਰ ਦਿੱਤੀ ਲਾਲਾ ਨਾਲ ਗੋਡੀ ਉਹਦੀ ਸਖਣੀ। ਲੈ ਕੇ ਫਰਿਆਦ ਦਰ ਆਈ ਸੀ ਸੁਲੱਖਣੀ, ਭਰ ਦਿੱਤੀ ਲਾਲਾਂ ਨਾਲ ਗੋਦੀ ਉਹਦੀ ਸੱਖਣੀ। ਤੇਰਾ ਲੱਖ ਲੱਖ, ਤੇਰਾ ਲੱਖ ਲੱਖ ਸ਼ੁਕਰ ਗੁਜ਼ਾਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਢਹਿੰਦਿਆਂ ਦਿਲਾਂ ਦਾ ਤੇਰਾ ਦਰ ਦਰ ਵਾਸ ਹੈ, ਤੇਰੇ ਦਰ ਉੱਤੇ ਆ ਕੇ ਕਰਦਾ ਅਰਦਾਸ ਹੈ। ਢਹਿੰਦਿਆਂ ਦਿਲਾਂ ਦਾ ਤੇਰਾ ਦਰ ਦਰ ਵਾਸ ਹੈ, ਤੇਰੇ ਦਰ ਉੱਤੇ ਆ ਕੇ ਕਰਦਾ ਅਰਦਾਸ ਹੈ। ਮਾਧੂ ਸ਼ਾਂਗੀਏ ਨੂੰ, ਮਾਧੂ ਸ਼ਾਂਗੀਏ ਨੂੰ ਲਾ ਦਿਓ ਕਿਨਾਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ।
ਮੇਰੇ ਬਹੁਤ ਹੀ ਸਤਿਕਾਰਯੋਗ ਬਾਬਾ ਚਰਨਜੀਤ ਸਿੰਘ ਜੀ ਗੁਰਮੁਖ ਨੇ ਮੈਂ ਸ਼ਬਦ ਵਰਤ ਦਿੱਤਾ। ਸਾਧ ਸੰਗਤ ਜੀ, ਇਹ ਬੜਾ ਵਧੀਆ ਸ਼ਬਦ ਹੈ। ਇਹ ਗਿਆਨੀ ਸ਼ਬਦ, ਭਾਈ ਸ਼ਬਦ, ਖਾਲਸਾ ਸ਼ਬਦ, ਸੰਤ ਸ਼ਬਦ, ਵਾਹਿਗੁਰੂ ਸ਼ਬਦ, ਇਹ ਕਿਤੇ ਸਾਡੇ ਆਪਣੇ ਨਹੀਂ। ਦੋ ਬੱਬੇ ਤੇ ਦੋ ਕੰਨੇ ਅਰਬੀ ਭਾਸ਼ਾ ਦਾ ਸ਼ਬਦ ਹੈ। ਜਿੰਨੇ ਮੈਂ ਸ਼ਬਦ ਬੋਲੇ ਆ ਨਾ, ਇਹਨਾਂ ਸ਼ਬਦਾਂ ਦੀ ਬੜੀ ਵੱਡੀ ਮਾਨਤਾ। ਬਾਬਾ ਚਰਨਜੀਤ ਸਿੰਘ, ਬਾਜਮਾ ਬਾ, ਦੋ ਬੱਬੇ ਤੇ ਦੋ ਕੰਨੇ। ਉਹਨੂੰ ਕਿਹਾ ਜਾਂਦਾ ਜਿਹਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਉੱਠੂ ਤੇ ਹੁਣ ਉਹੋ ਹੀ ਨਾ ਚਾਰ ਵਜੇ ਜਿਹਦੇ ਤੇ ਗੁਰੂ ਨੇ ਸਮਰੱਥਾ ਦਿੱਤੀ ਹੋਈ ਤੇ ਬਾਬਾ ਬਣਿਆ ਤਾਂ ਆਖੋ ਸਤਨਾਮ ਸ੍ਰੀ। ਬਾਬਾ ਦੀਪ ਸਿੰਘ ਜੀ।
ਬਾਬਾ ਦਿੱਤਮਲ ਜੀ, ਲਾਲੀ ਨਹੀਂ ਸ਼ਹੀਦਾਂ ਦਾ ਖੂਨ ਚਮਕੇ, ਚਮਕ ਰਹੀਆਂ ਜੋ ਫੁੱਲਾਂ ਤੇ ਲਾਲੀਆਂ ਨੇ, ਜੋ ਤਾਂ ਉਹਨਾਂ ਦੀ ਜਗ੍ਹਾ ਤੇ ਜਗਦੀਆਂ ਨੇ ਜਿਨ੍ਹਾਂ ਕੌਮ ਲਈ, ਧਰਮ ਲਈ, ਦੇਸ਼ ਲਈ ਘਾਲਣਾ ਘਾਲੀਆਂ ਨੇ। ਜਿਉਣਾ ਹੁੰਦਾ ਉਸ ਮਰਦ ਦਾ, ਧਰਮ ਲਈ ਜੋ ਮਰਦਾ ਏ, ਆਪਣਾ ਤਨ ਮਨ ਵਾਰ ਕੇ ਪਹਿਲਾਂ ਕਿਸੇ ਦੀ ਹਾਮੀ ਭਰਦਾ ਏ। ਕਿਹਨੂੰ ਨਹੀਂ ਜੀਵਨ ਦੀਆਂ ਲੋੜਾਂ? ਲੋੜ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਵੀ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਲੋੜ ਤੇ ਗੁਰੂ ਗੋਬਿੰਦ ਰਾਏ ਨੂੰ ਵੀ ਸੀ ਵੀ ਮੇਰਾ ਪਿਤਾ ਕਿਤੇ ਸ਼ਹਾਦਤ ਨਾ ਜਾਮ ਪੀਜੇ, ਪਰ ਹੱਥੀਂ ਤੋਰਿਆ। ਕੈਸੀ ਕਮਾਲ ਦੀ ਬਾਤ ਹੈ ਸਿੱਖ ਧਰਮ ਦੇ ਇਸ ਮਹਾਨ ਦਰਸ਼ ਦੀ। ਖਾਲਸਾ ਜੀ, ਕਿਹਨੂੰ ਨਹੀਂ ਜੀਵਨ ਦੀਆਂ ਲੋੜਾਂ? ਹਰ ਕੋਈ ਜਿਉਣਾ ਚਾਹੁੰਦਾ ਏ। ਇਸ ਜੀਵਨ ਦੀ ਤਰ੍ਹਾਂ ਤਰ੍ਹਾਂ ਦੇ ਬੰਦਾ ਜਾਲ ਵਿਛਾਉਂਦਾ। ਗੁਲਾਮਾਂ ਦੇ ਬੂਟੇ ਦੀ ਛਾਂ ਕੋਈ ਨਾ ਹੁੰਦੀ, ਗੁਲਾਮਾਂ ਦੇ ਰਹਿਣੇ ਨੂੰ ਥਾਂ ਕੋਈ ਨਾ ਹੁੰਦੀ, ਗੁਲਾਮਾਂ ਦੇ ਹੁੰਦੇ ਨਾ ਤੀਰਥ ਨਾ ਮੱਕੇ, ਗੁਲਾਮਾਂ ਨੂੰ ਮਿਲਦੇ ਨੇ ਦਰ ਦਰ ਤੋਂ ਧੱਕੇ। ਗੁਲਾਮਾਂ ਦੀ ਬਸਤੀ ਨਾ ਮਿਲਦੀ ਹੈ ਸਸਤੀ, ਮਿਲਦੀ ਹੈ ਸਸਤੀ ਮਿਟਾਈਏ ਹਸਤੀ, ਹਸਤੀ ਚੋਂ ਮਿਲਦਾ ਰੁਤਬਾ ਨਿਰਾਲਾ, ਰੁਤਬੇ ਚੋਂ ਮਿਲਦੀ ਹੈ ਗੈਰਤ ਦੀ ਮਾਲਾ। ਗੁਲਾਮਾਂ ਦੇ ਘਰ ਵਿੱਚ ਆ ਜਾਂਦੀ ਹੈ ਆਜ਼ਾਦੀ, ਪਹਿਲਾਂ ਗੁਲਾਮਾਂ ਦੇ ਘਰ ਦੀ ਹੁੰਦੀ ਬਰਬਾਦੀ। ਮੈਂ ਬੇਨਤੀ ਕਰ ਰਿਹਾ, ਮੇਰੇ ਕੋਲ ਸਮਾਂ ਹੈ ਨਹੀਂ ਜਿਹਦੇ ਨਾਲ ਮੈਂ ਤੁਹਾਡੇ ਨਾਲ ਲੰਬੇ ਵਿਚਾਰ ਕਰ ਸਕਾਂ। ਮੈਂ ਕੌਮ ਦਾ ਪ੍ਰਚਾਰਕ ਹਾਂ, ਖਾਲਸਾ ਪੰਥ ਦਾ ਪ੍ਰਚਾਰਕ ਹਾਂ, ਕਿਸੇ ਬੰਦੇ ਦਾ ਪ੍ਰਚਾਰਕ ਨਹੀਂ ਹਾਂ। ਤੁਸੀਂ ਅੱਜ ਰੱਬ ਦੇ ਕੋਲੋਂ ਮੰਗਣ ਆਏ ਹੋ। ਬਾਬਾ ਚਰਨਜੀਤ ਸਿੰਘ ਜੀ ਬੈਠੇ ਨੇ ਤਾਬਿਆ, ਮੇਰੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਜਰਨੈਲ ਸਿੰਘ ਜੀ ਸਾਹਮਣੇ ਬੈਠੇ ਨੇ, ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਭਾਈ ਅਵਤਾਰ ਸਿੰਘ ਜੀ ਗ੍ਰੰਥੀ ਸਿੰਘ, ਉਹਨਾਂ ਦਾ ਵੀ ਧੰਨਵਾਦ ਕਰਦਾ। ਬਾਬਾ ਸਤਿੰਦਰ ਸਿੰਘ ਜੀ ਕਵੀਸ਼ਰ ਨੇ, ਬੜੇ ਵਧੀਆ ਕੌਮ ਦੀ ਰੂਪਰੇਖਾ ਨੂੰ ਬਿਆਨ ਕਰਦੇ ਨੇ। ਮਜ਼ਹਬ ਨੂੰ ਬਿਆਨ ਕਰਨਾ ਕਿਤੇ ਸੌਖਾ ਹੈ? ਬਹੁਤ ਔਖਾ ਹੈ। ਔਖੀ ਬਾਣੀ ਤੇ ਔਖੀਆਂ ਘਾਟੀਆਂ ਦਾ ਹੋ ਕੇ ਚਾਨਣਾ ਪੰਥ ਵਿਖਾਉਣ ਵਾਲਾ, ਫਿਲਮ ਸੈਂਕੜੇ ਸਾਲ ਦੀ ਘੜੀ ਅੰਦਰ ਐਨ ਅੱਖੀਆਂ ਅੱਗੇ ਲਿਆਉਣ ਵਾਲਾ, ਹੋਈਆਂ ਬੀਤੀਆਂ ਗੱਲਾਂ ਪੁਰਾਣੀਆਂ ਦੀ ਨੂਰੀ ਡਲਕਦੀ ਝਲਕ ਝਲਕਾਉਣ ਵਾਲਾ, ਕੌਮਾਂ ਸੁੱਤੀਆਂ ਨੂੰ ਔਖੀ ਬੁਣੀ ਉੱਤੇ ਝੂਣ ਝੂਣ ਕੇ ਸਿਰੋਂ ਜਗਾਉਣ ਵਾਲਾ, ਕੌਮ ਬਾਝ ਨਿਰੀ ਲੋਚ ਹੁੰਦੀ ਛਿਪ ਜਾਣ ਤੇ ਮਜ਼ਹਬੀ ਉਦਾਸ ਹੁੰਦਾ, ਜਿਸ ਨੂੰ ਕੌਮ ਦੀ ਜ਼ਿੰਦਗੀ ਆਖਦੇ ਨਹੀਂ, ਸੱਚ ਪੁੱਛੇ ਤਾਂ ਉਹ ਇਤਿਹਾਸ ਹੁੰਦਾ। ਇਹ ਇਤਿਹਾਸ ਐਵੇਂ ਬਣ ਜਾਂਦੇ, ਸਿਰ ਦਿੱਤਿਆਂ ਨਾਲ ਸਰਦਾਰੀ ਮਿਲਦੀ। ਇਹ ਸਰਦਾਰੀ ਲੈਣੀ ਬੜੀ ਔਖੀ। ਗੱਲ ਦੋਵਾਂ ਘੋੜਿਆਂ ਦੀ ਸੀ, ਗੱਲ ਦੋਵਾਂ ਘੋੜਿਆਂ ਦੀ। ਘੋੜੇ ਲੈ ਕੇ ਕਾਬਲ ਤੋਂ ਤੁਰੇ ਬਖਤਮਲ ਤੇ ਤਾਰਾਮਲ, ਖੋਲੇ ਰਾਹ ਦੇ ਵਿੱਚ ਲਾਹੌਰ ਦੇ ਵਿੱਚ। ਜਿਸ ਹੱਥ ਜ਼ੋਰ ਕਰ ਵੇਖੇ ਸੋਏ। ਗੱਲ ਤੇ ਇਹ ਹੈ ਜੀ, ਜਿਹਦੇ ਹੱਥ ਜ਼ੋਰ ਹੁੰਦਾ ਉਹ ਹਕੂਮਤ ਦਾ ਨਸ਼ਾ ਚੜ੍ਹਦਾ ਹੀ ਚੜ੍ਹਦਾ ਵੀ ਮੈਂ ਤਗੜਾ, ਮੈਂ ਤਗੜਾ।
ਖੋਹ ਲਏ ਘੋੜੇ ਪਰ ਦਿੱਤੀ ਅਮਾਨਤ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ, ਮੀਰੀ ਪੀਰੀ ਦੇ ਮਾਲਕ, ਦੇਸ਼ ਦੇ ਦਰਦੀ, ਸ਼ਾਂਤੀ ਦਾ ਪੁੰਜ, ਮਹਾਨ ਤਪਸਵੀ, ਮਰਦ ਬੜਾ ਸੰਤ ਸਿਪਾਹੀ ਪੰਥ ਕੌਮ ਦਾ ਜਥੇਦਾਰ ਛੇਵਾਂ ਪਾਤਸ਼ਾਹ। ਘੋੜੇ ਸੀ ਉਹਦਾ ਭੇਟਾ ਲੈ ਕੇ ਆਏ, ਦਸਵੰਧ ਦੀ ਸੀ ਮਾਇਆ। ਹੁਣ ਤੁਸੀਂ ਆ ਗੁਰਦੁਆਰੇ ਦਾ ਪ੍ਰੋਗਰਾਮ ਕਿੰਨਾ ਵਧੀਆ ਕਰਾਉਂਦੇ, ਕਿੰਨੀਆਂ ਚਾਨਣੀਆਂ ਲਾਈਆਂ, ਇਹ ਤੁਸਾਂ ਗਰਾਹੀ ਦਿੱਤੀ ਹੈ, ਤੁਸਾਂ ਦਸਵੰਧ ਦਿੱਤਾ ਹੈ। ਤੁਹਾਡੇ ਘਰਾਂ ਦੇ ਵਿੱਚ ਤਾਂ ਬਰਕਤਾਂ ਪੈਣੀਆਂ। ਪ੍ਰਬੰਧਕ ਜਨ ਇਕੱਲੇ ਨਹੀਂ ਚਲਾ ਸਕਦੇ, ਗੁਰੂ ਕੀ ਸੰਗਤ ਮੇਲ ਕੇ ਨਾਲ ਰਲ ਕੇ ਤੇ ਰੱਬ ਬਣਦਾ ਹੈ, ਤੇ ਰੱਬ ਦੇ ਘਰ ਨੂੰ ਸ਼ਿੰਗਾਰਿਆ ਤਾਂ ਜਾਂਦਾ ਹੈ। ਜਰਾ ਪਿਆਰ ਦੇ ਨਾਲ ਸਰਵਣ ਕਰੋ। ਘੋੜੇ ਚਲੇ ਖੋਹ, ਸਿੱਖ ਚਲ ਗਏ ਨਿੰਮੂ ਝਾਣੇ ਹੋ ਕੇ, ਦਮ ਦਿੱਤਿਆਂ ਦੇ ਬਾਝ ਨਹੀਂ ਦਮ ਮਿਲਦੇ, ਬਿਨਾਂ ਦਮਾਂ ਦੇ ਧੋਣੇ ਨਹੀਂ ਧੋਏ ਜਾਂਦੇ, ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਰੋਣੇ ਬਾਝ ਨਹੀਂ ਗਮਾਂ ਦੇ ਰੋਏ ਜਾਂਦੇ, ਦਰਦਾਂ ਬਾਝ ਨਾ ਕਾਲਜ ਛੇਕ ਪੈਂਦੇ, ਛੇਕਾਂ ਬਾਝ ਨਾ ਮੋਤੀ ਪਰੋਏ ਜਾਂਦੇ, ਸ਼ਰਫ ਦਾਗ ਗੁਲਾਮੀ ਦੇ ਖਾਲਸਾ ਜੀ ਅੰਖੀ ਕੌਮ ਦੇ ਬਾਝ ਨਹੀਂ ਧੋਏ ਜਾਂਦੇ। ਮੇਰੇ ਸ਼ਹਿਨਸ਼ਾਹ ਦੇ ਕੋਲ ਖਬਰ ਪਹੁੰਚ ਗਈ, ਆਖਣਗੇ ਸਿੱਖੋ ਕੋਈ ਗੱਲ ਨਹੀਂ, ਕਿਹੜੀ ਗੱਲੋਂ ਤੁਸੀਂ ਉਂਦੀਆਂ ਪਾਈਆਂ ਹੋਈਆਂ, ਕਿਹੜੀ ਗੱਲੋਂ ਤੁਹਾਨੂੰ ਵਿਰਾਗ ਆਇਆ? ਮਹਾਰਾਜ ਨੂੰ ਆਖਣਗੇ ਮਹਾਰਾਜ ਦੋ ਘੋੜੇ ਬੜੇ ਵਧੀਆ ਗੁਲਬਾਗ ਤੇ ਦਿਲਬਾਗ ਤੁਹਾਡੇ ਕੋਲ ਆਂਦੇ ਸੀ, ਪਰ ਰਸਤੇ ਦੇ ਵਿੱਚ ਖੋਹ ਲਏ ਆ। ਕੋਈ ਨਹੀਂ, ਪ੍ਰਸ਼ਾਦਾ ਛਕੋ, ਆਪੇ ਸਿੱਖ ਜਾਏਗਾ, ਤੁਹਾਡੀ ਸੇਵਾ ਇੱਥੇ ਕਬੂਲ ਹੋ ਜਾਏਗੀ। ਉਹ ਤੁਹਾਡੀ ਸੇਵਾ ਤੇ ਉਦੋਂ ਕਬੂਲ ਹੋ ਗਈ ਜਦੋਂ ਤੁਸੀਂ ਆਪਣੇ ਘਰ ਤੋਂ ਲੈ ਕੇ ਦਸਵੰਧ ਦੀ ਰਕਮ ਦਾ ਇਹ ਖਰੀਦਿਆ ਹੋਇਆ ਮਾਲ ਪਹੁੰਚ ਗਿਆ ਸਤਿਗੁਰਾਂ ਦੇ ਘਰ ਦੇ ਵਿੱਚ। ਪਿਆਰ ਨਾਲ ਸਰਵਣ ਕਰਨਾ। ਇੱਧਰ ਸ਼ਾਹਜਹਾਨ, ਖਾਲਸਾ ਜੀ ਗੱਲ ਲੰਬੀ ਹੈ, ਬਾਬਾ ਬਿਧੀ ਚੰਦ ਗਿਆ, ਇੱਕ ਘੋੜਾ ਪਹਿਲਾਂ ਲੈਂਦਾ, ਇੱਕ ਬਾਅਦ ਚ ਲੈਂਦਾ। ਹੁਣ ਲੱਲਾ ਬੇਗ ਆ, ਬੜਾ ਸੂਰਮਾ ਮੰਨਿਆ ਹੋਇਆ। ਸ਼ਾਹਜਹਾਨ ਨਾ ਤੜਫ ਉੱਠਿਆ ਜਦੋਂ ਦੂਸਰਾ ਘੋੜਾ ਆਂਦਾ, ਉਹ ਕੌਣ ਆ ਓਏ ਜਿਹੜਾ ਤਬੇਲੇ ਚੋਂ ਇਸ ਲਾਹੌਰ ਦੇ ਐਡੇ ਵੱਡੇ ਘਰ ਦੇ ਵਿੱਚੋਂ ਘੋੜੇ ਖੋਹ ਕੇ ਲੈ ਜੇ। ਅੱਗ ਬਬੂਕਾ ਹੋ ਕੇ ਜੋ ਸ਼ਾਹਜਹਾਨ ਉਸ ਵੇਲੇ ਦੀਆਂ ਗੱਲਾਂ ਕਰਦਾ, ਉਹਦਾ ਵੇਰਵਾ ਪ੍ਰਭਜੋਤ ਕੌਰ ਦਾ ਢਾਡੀ ਜਥਾ ਇੰਜ ਦਾ।
ਸ਼ਾਹਜਹਾਨ ਬੋਲਿਆ ਗੁੱਸੇ ਵਿੱਚ ਸੜ ਕੇ, ਸ਼ਾਹਜਹਾਨ ਬੋਲਿਆ ਗੁੱਸੇ ਵਿੱਚ ਸੜ ਕੇ।
ਸ਼ਾਹਜਹਾਨੀ ਬੋਲਿਆ ਗੁੱਸੇ ਵਿੱਚ ਸੜ ਕੇ, ਸ਼ਾਹਜਹਾਨੀ ਬੋਲਿਆ ਗੁੱਸੇ ਵਿੱਚ ਸੜ ਕੇ।
ਸ਼ਾਹਜਹਾਨ ਬੋਲਿਆ ਗੁੱਸੇ ਵਿੱਚ ਸੜ ਕੇ, ਸ਼ਾਹਜਹਾਨ ਬੋਲਿਆ ਗੁੱਸੇ ਵਿੱਚ ਸੜ ਕੇ।
ਸ਼ਾਹਜਹਾਨੀ ਬੋਲਿਆ ਗੁੱਸੇ ਵਿੱਚ ਸੜ ਕੇ, ਸ਼ਾਹਜਹਾਨੀ ਬੋਲਿਆ ਗੁੱਸੇ ਵਿੱਚ ਸੜ ਕੇ, ਸ਼ਾਹਜਹਾਨੀ ਬੋਲਿਆ ਗੁੱਸੇ ਵਿੱਚ ਸੜ ਕੇ।
ਹੈ ਕੋਈ ਜੋਧਾ ਦਲਾਂ ਵਿੱਚ ਜੋ ਜਾਵੇ ਚੜ ਕੇ, ਉਹ ਹੈ ਕੋਈ ਜੋਧਾ ਦਲਾਂ ਵਿੱਚ ਜੋ ਜਾਵੇ ਚੜ ਕੇ। ਹੋ
ਹੈ ਕੋਈ ਜੋਧਾ ਦਲਾਂ ਵਿੱਚ ਜੋ ਜਾਵੇ ਚੜ ਕੇ, ਹੈ ਕੋਈ ਜੋਧਾ ਦਲਾਂ ਵਿੱਚ ਜੋ ਜਾਵੇ ਚੜ ਕੇ।
ਉਹ ਸਣੇ ਕੋੜੀਆਂ ਗੁਰਾਂ ਨੂੰ ਲੈ ਆਵੇ ਫੜ ਕੇ, ਉਹ ਸਣੇ ਕੋੜੀਆਂ ਗੁਰਾਂ ਨੂੰ ਲੈ ਆਵੇ ਫੜ ਕੇ। ਹੋ
ਸਣੇ ਕੋੜੀਆਂ ਗੁਰਾਂ ਨੂੰ ਲੈ ਆਵੇ ਫੜ ਕੇ, ਸਣੇ ਕੋੜੀਆਂ ਗੁਰਾਂ ਨੂੰ ਲੈ ਆਵੇ ਫੜ ਕੇ।
ਉਹ ਸਣੇ ਕੋੜੀਆਂ ਗੁਰਾਂ ਨੂੰ ਲੈ ਜਾਵੇ ਫੜ ਕੇ, ਸਣੇ ਕੋੜੀਆਂ ਗੁਰਾਂ ਨੂੰ ਲੈ ਜਾਵੇ ਫੜ ਕੇ। ਉਹ ਸਣੇ
ਸਣੇ ਕੋੜੀਆਂ ਗੁਰਾਂ ਨੂੰ ਲੈ ਆਵੇ ਫੜ ਕੇ, ਸਣੇ ਕੋੜੀਆਂ ਗੁਰਾਂ ਨੂੰ।
ਉਹ ਮਾਰ ਜੰਜੀਰਾਂ ਪੁੱਠੀਆਂ ਵਿੱਚ ਸੰਗਲਾਂ ਜੜ ਕੇ, ਉਹ ਮਾਰ ਜੰਜੀਰਾਂ ਪੁੱਠੀਆਂ ਵਿੱਚ ਸੰਗਲਾਂ ਜੜ ਕੇ। ਹੋ ਹੋ
ਮਾਰ ਜੰਜੀਰਾਂ ਪੁੱਠੀਆਂ ਵਿੱਚ ਸੰਗਲਾਂ ਜੜ ਕੇ, ਮਾਰ ਜੰਜੀਰਾਂ ਪੁੱਠੀਆਂ ਵਿੱਚ ਸੰਗਲਾਂ ਜੜ ਕੇ।
ਉਹ ਭੰਨੇ ਆਕੜੀ ਉਸ ਦੀ ਰਣ ਅੰਦਰ ਲੜ ਕੇ, ਉਹ ਭੰਨੇ ਆਕੜੀ ਉਸ ਦੀ ਪੈਰਾਂ ਵਿੱਚ ਛੜ ਕੇ, ਭੰਨੇ ਆਕੜੀ ਉਸ ਦੀ ਪੈਰਾਂ ਵਿੱਚ ਛੜ ਕੇ,
ਭੰਨੇ ਆਕੜੀ ਉਸ ਦੀ ਪੈਰਾਂ ਵਿੱਚ ਛੜ ਕੇ, ਭੰਨੇ ਆਕੜੀ ਉਸ ਦੀ ਪੈਰਾਂ ਵਿੱਚ ਛੜ ਕੇ।
ਉਹ ਭੰਨੇ ਆਕੜੀ ਉਸ ਦੀ ਪੈਰਾਂ ਵਿੱਚ ਛੜ ਕੇ, ਉਹ ਭੰਨੇ ਆਕੜੀ ਉਸ ਦੀ ਪੈਰਾਂ ਵਿੱਚ ਛੜ ਕੇ। ਹੋ ਹੋ ਭੰਨੇ ਉਹ ਭੰਨੇ।